ਹਾਂਜੀ, ਅੱਜ ਆਪਾਂ ਚਲਾਉਂਦੇ ਹਾਂ ਲਾਈਵ ਮਿਲਕਿੰਗ ਆਪਣੀ ਕੋਹਿਨੂਰ ਬੁੱਲ ਦੀ ਝੋਟੀ ਦੀ। ਸਭ ਤੋਂ ਪਹਿਲਾਂ ਤੁਹਾਨੂੰ ਬਾਲਟੀ ਚੈੱਕ ਕਰਾ ਦਈਏ। ਆਪਾਂ ਕੰਡਾ ਪਹਿਲਾਂ ਹੀ ਕਰ ਦਿੰਦੇ ਹਾਂ ਜੀ ਬਾਲਟੀ ਦਾ, ਜ਼ੀਰੋ ਵਜਨ ਕਰ ਦਾਂਗੇ ਤੇ ਆਪਾਂ ਪਹਿਲਾਂ ਦਿਖਾ ਦਿੰਦੇ ਹਾਂ ਤੁਹਾਨੂੰ। ਤੇ ਇੱਕ ਮਿੰਟ, ਆਹ ਦੇਖ ਲਓ ਜੀ, ਬਾਲਟੀ ਰੱਖਤੀ ਆਪਾਂ ਨੇ ਪਹਿਲਾਂ ਕੰਡੇ ਤੇ, ਉਸ ਤੋਂ ਬਾਅਦ ਕੰਡਾ ਔਨ ਕਰਤਾ ਤੇ ਆਹ ਦੇਖ ਸਕਦੇ ਹੋ ਜ਼ੀਰੋ ਤੇ ਕਰਤਾ ਕੰਡਾ। ਬਾਲਟੀ ਦਾ weight ਆਪਾਂ ਨੇ ਪਹਿਲਾਂ ਹੀ ਕਰਤਾ। ਆਪਾਂ ਲਿਆ ਕੇ ਮਿਲਕਿੰਗ ਕਰਕੇ ਬਾਲਟੀ ਸਿੱਧਾ ਕੰਡੇ ਤੇ ਰੱਖ ਦਾਂਗੇ ਜੀ। ਬਾਕੀ ਜੇ ਕਿਸੇ ਵੀਰ ਨੂੰ ਇਤਰਾਜ਼ ਹੋਇਆ ਤਾਂ ਆਪਾਂ ਸਵੇਰ ਤੋਂ ਦੂਜੇ ਲੋਟ ਦੂਜੀ ਬਾਲਟੀ ਨਾਲ ਚੋ ਕੇ ਰੱਖ ਦਾਂਗੇ। ਆਪਾਂ ਨੂੰ ਐਂ ਆ ਵੀ ਚੱਲ ਝੱਗ ਜੀ ਸਾਫ਼ ਕਰਨੀ ਪੈਂਦੀ ਹੈ। ਆਹ ਦੇਖ ਸਕਦੇ ਹੋ ਜੀ ਤੁਸੀਂ, ਆਪਣੇ ਬਾਲਟੀ ਦਾ weight ਆਪਾਂ ਨੇ ਪਹਿਲਾਂ ਹੀ ਕਰਕੇ ਦਿਖਾਤਾ, ਕੰਡੇ ਤੇ ਦਿਖਾ ਦਿਓ ਜ਼ੀਰੋ ਤੇ। ਤੇ ਆਪਾਂ ਦੇਖ ਸਕਦੇ ਹੋ ਜੀ ਅੱਠ ਸੌ ਦਸ ਗ੍ਰਾਮ ਦੀ ਬਾਲਟੀ ਦਾ weight ਹੋਇਆ, ਅੱਠ ਸੌ ਦਸ ਗ੍ਰਾਮ ਦਿਖਾ ਦਿਓ ਕੰਡੇ ਤੇ। ਤੇ ਆਪਾਂ ਛੱਡਦੇ ਹਾਂ ਜੀ ਬੱਚਾ ਹੁਣ ਝੋਟੀ ਦਾ, ਤੇ ਆਪਾਂ ਥਣ ਅਲੱਗ ਤੋਂ ਹੋਰ ਦੂਜੇ ਪਾਣੀ ਨਾਲ ਧੋ ਲਾਂਗੇ ਜੀ। ਬੱਚਾ ਲਾ ਦਿੰਦੇ ਆਪਾਂ, ਤੁਸੀਂ ਦੇਖ ਸਕਦੇ ਹੋ। ਤੁਸੀਂ ਤੁਸੀਂ ਕੈਮਰਾ ਨਾ ਪਰਾਂ ਕਰੀ ਮੇਰੇ ਤੋਂ, ਮੈਂ ਪਾਣੀ ਲਿਆਵਾਂ। ਪਾਣੀ ਪਾ ਕੇ ਦਿਓ ਮੈਨੂੰ ਦੂਜੀ ਬਾਲਟੀ ਡੱਬੇ 'ਚ ਲਿਆ ਦਿਓ। ਬਸ ਕੈਮਰਾ ਉੱਤੇ ਝੋਟੀ ਤੇ ਰੱਖੋ। ਸਾਫ ਆ ਰਹੀ ਹੈ ਪੂਰੀ? ਮੈਂ ਇੱਕ ਨਹੀਂ ਔਨ ਕਰੇ। ਦੇਖ ਤੁਸੀਂ ਲਾਈਵ ਝੋਟੀ ਦਾ ਆਪਣੀ ਦਾ। ਬਾਕੀ ਕੰਡੇ ਦਾ ਵੇਟ ਕਰਕੇ ਦਿਖਾ ਦਿੰਦੇ ਜੀ ਆਪਾਂ ਦੁਬਾਰ ਤੋਂ, ਜੇ ਆਵਾਜ਼ ਨਹੀਂ ਆਈ ਹੋਣੀ, ਮਾਈਕ ਆਪਾਂ ਨੇ ਬਾਅਦ ਚ ਔਨ ਕਰੇ ਨੇ, ਮਾਈਕ ਭੁੱਲ ਗਏ। ਤੇ ਬਾਕੀ ਤੁਹਾਨੂੰ ਕੰਡੇ ਦਾ ਦੇਖ, ਬਾਲਟੀ ਦਾ ਵੇਟ ਦਿਖਾ ਦਿੰਦੇ ਆ ਜੀ। ਦੇਖ ਸਕਦੇ ਹੋ, ਇੱਧਰਲੀ ਸਾਈਡ ਤੋਂ ਦਿਖਾ ਦਿਓ, ਜ਼ੀਰੋ ਤੇ ਹੈ ਜੀ। ਬਾਲਟੀ ਦਾ ਵੇਟ ਆਪਾਂ ਨੇ ਪਹਿਲਾਂ ਹੀ ਕੱਟਤਾ, ਦੇਖ ਸਕਦੇ ਹੋ ਅੱਠ ਸੌ ਦਸ ਗ੍ਰਾਮ ਬਾਲਟੀ ਦਾ ਵੇਟ ਹੈ। ਤੇ ਆਪਾਂ ਦੂਜੇ ਭਾਂਡੇ ਨਾਲ ਹੱਥ ਥਣ ਧੋ ਲਾਂਗੇ ਜੀ। ਪੂਰੇ ਆਪਾਂ ਨੇ ਟਾਈਮ ਵੀ ਦਿਖਾ ਦਿੰਦੇ ਆ ਜੀ, ਛੇ ਵਜੇ ਬੱਚਾ ਛੱਡਿਆ, ਸਹੀ ਡੇਟ ਦੇਖ ਸਕਦੇ ਹੋ ਤੁਸੀਂ, ਅੱਜ ਅਠਾਰਾਂ ਦਸ ਹੋ ਗਈ। ਬਾਕੀ ਆਪਾਂ ਨੇ ਆਪਾਂ ਨੂੰ ਥੋੜਾ ਜਿਹਾ ਹਿਸਾਬ ਘੱਟ ਹੈ, ਪਹਿਲੀ ਵਾਰੀ ਲਾਈਵ ਚਲਾ ਰਹੇ ਹਾਂ। ਰੱਖ ਦਿਓ ਪਾਣੀ ਬਸ। ਬਸ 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 ਬਸ। ਇਧਰ ਹੋ ਜਾ ਬੇਟਾ।
ਲੋ, ਦੇਖ ਸਕਦੇ ਹੋ ਜੀ ਤੁਸੀਂ, ਬਾਲਟੀ ਬਿਲਕੁਲ ਖਾਲੀ ਹੈ। ਕੈਮਰੇ 'ਚ ਦਿਖਾ ਦਿਓ ਬਿਲਕੁਲ। ਬਾ ਕੈਮਰਾ ਝੋਟੀ ਤੇ ਰੱਖਿਓ ਮਾੜਾ ਜਿਹਾ, ਡਰ ਨਾ ਜਾਵੇ। ਚੱਲ ਕੋਈ ਗੱਲ, ਕਈ ਵਾਰੀ ਪਸ਼ੂ ਡਰ ਜਾਂਦਾ। ਦੀਪਿੰਦਰ, ਕੈਮਰਾ ਪੁੱਤ ਝੋਟੀ ਦੀ ਰੱਖਣਾ ਚੰਗਾ। ਬਾਕੀ ਸਵੇਰੇ ਆਪਾਂ ਨੇ ਲੇਟ ਕੱਢੀ ਤੀ ਜੀ, ਸਵੇਰੇ ਛੇ ਵੱਜ ਕੇ ਬਿਆਲੀ ਕੁ ਮਿੰਟ ਤੇ ਕੰਡਾ ਕਰਿਆ ਤੀ ਆਪਾਂ ਨੇ। ਚੱਲ ਇਹ ਪਹਿਲੀ ਲਾਈਵ ਮਿਲਕਿੰਗ ਹੈ ਜੀ ਆਪਣੀ। ਆ ਚਾਰ ਟਾਈਮ ਮਿਲਕਿੰਗ ਦਿਖਾ ਦਾਂਗੇ ਤੁਹਾਨੂੰ, ਚਾਰ ਟਾਈਮ ਦਾ ਮਿਲਕ 'ਚ ਸਾਰਾ ਪਤਾ ਲੱਗ ਜੂਗਾ ਜੀ। ਆਪਾਂ ਨੇ ਸੋਚਿਆ ਵੀ ਚੱਲ ਇੱਕ ਦਿਨ ਘੱਟ ਕੱਢ ਦੂਗੀ ਦੁੱਧ। ਵੀਡੀਓ ਸਾਫ਼ ਆ ਰਹੀ ਹੈ? ਤਾਰ ਤੂਰ ਚਮਕਦੀ ਹੈ। ਚਲ ਕੋਈ ਨਾ, ਥੋੜਾ ਜਿਹਾ ਹਨੇਰਾ ਹੋ ਗਿਆ ਜੀ, ਸ਼ੈੱਡ ਨੀਵੇਂ ਕਰਕੇ ਥੋੜਾ ਜਿਹਾ ਹਨੇਰਾ ਪੈਂਦਾ। ਦੀਪਿੰਦਰ ਬੇਟਾ, ਜੇ ਫੋਨ ਆ ਗਿਆ ਫੋਨ ਨਾ ਚੱਕੀ, ਕੁਛ ਨਾ ਦੱਬੀ। ਚੰਗੀ ਉਮੀਦ ਹੈ ਜੀ ਆਪਾਂ ਨੂੰ। ਇਹ ਝੋਟੀ ਆਪਣੀ ਸੂਈ ਤੀ ਜੀ ਸਤਾਈ ਸਤੰਬਰ ਨੂੰ, ਅੱਜ ਹੋ ਗਿਆ ਅਕਤੂਬਰ, ਸ਼ਾਇਦ ਅਠਾਰਾਂ ਤਰੀਕ ਹੋ ਗਈ ਅੱਜ। ਹਾਂ, ਅਠਾਰਾਂ ਅਕਤੂਬਰ ਹੋ ਗਿਆ ਜੀ ਅੱਜ। ਇਹਨੂੰ ਇੱਕੀਵਾਂ ਦਿਨ ਜੀ ਅੱਜ ਸੂਈ ਨੂੰ, ਇੱਕੀਵਾਂ ਲਾ ਲਓ, ਵੀਹਵਾਂ ਲਾ ਲਓ, ਸਤਾਈ ਦਾ ਤਾਂ ਦਿਨ ਖਤਮ ਹੀ ਤੇ ਇਹ ਰਾਤ ਨੂੰ ਸੂਈ ਹੈ। ਵੀਡੀਓ ਵੀ ਆਪਣੀ ਪਾਈ ਹੋਈ ਹੈ। ਪਿੱਛੇ ਮੇਲ ਕਾਫ ਹੈ ਜੀ ਇਹਦੇ, ਸਮਰਾਟ ਥੇਮ ਕੇਰੀਆਂ ਦਾ ਪੋਤਾ ਇਹ, ਆਪਣੇ ਬੱਬਰ ਬੁੱਲ ਦਾ ਬੱਚਾ ਹੈ।
ਪੂਰੀ ਚੰਗੀ ਉਮੀਦ ਹੈ ਜੀ ਆਪਾਂ ਨੂੰ ਝੋਟੀ ਤੋਂ। ਬਾਕੀ ਦੇਖੋ ਕਿਸਮਤ ਵਾਲੀ, ਦੁੱਧ ਤਾਂ ਹੋਰ ਵੀ ਵਧੂਗੀ ਜੀ, ਹਲੇ ਮੈਲੇ ਮੂਲੇ ਨਹੀਂ ਚੱਲੀ ਇਹ। ਬਾਕੀ ਬਾਈ ਕਿੰਨੇ ਕੁ ਬੰਦੇ ਜੁੜੇ ਹੋ, ਆਪਾਂ ਧਾਰ ਕੱਢ ਰਹੇ ਹਾਂ, ਬਾਅਦ ਚੋਂ ਦੇਖਦੇ ਹਾਂ, ਤੁਹਾਡੇ ਕਮੈਂਟਾਂ ਦੇ ਜਵਾਬ ਦਿੰਨੇ ਆ ਜਿੰਨੇ ਕੁ ਮਿੱਤਰ ਜੁੜ ਰਹੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਦੁਬਾਰਾ ਤੋਂ ਫੇਰ ਆਪਾਂ ਕਿਸੇ ਚੈਨਲ ਤੇ, ਸ਼ਾਇਦ ਪ੍ਰਵੀਨ ਫੌਜੀ ਵਾਲੇ ਤੇ ਆਪਾਂ ਲਾਈਵ ਮਿਲਕਿੰਗ ਕਰਾਈਏ ਝੋਟੀ ਤੋਂ, ਚੰਗੀ ਉਮੀਦ ਹੈ ਜੀ। ਬਾਕੀ ਆਪਾਂ ਨੇ ਪਹਿਲਾਂ ਥੋੜਾ ਜਿਹਾ ਤਾਂ ਚਲਾਤੀ ਵੀ ਦੀਵਾਲੀ ਕਰਕੇ ਕਈ ਵਾਰੀ ਪਟਾਕੇ ਪਟੂਕਿਆਂ ਕਰਕੇ ਪਸ਼ੂ ਡਰ ਜਾਂਦਾ ਹੈ, ਅਪਸੈਟ ਹੋਣ ਕਰਕੇ ਆਪਾਂ ਨੇ ਪਹਿਲਾਂ ਹੀ ਚਲਾਤੀ ਜੀ। ਅਗਾੜੀ ਦਾ ਵੀ ਚੰਗਾ ਦੁੱਧ ਹੈ ਜੀ ਆਪਣਾ, ਸ਼ਾਇਦ ਤਿੰਨ ਕਿਲੋ ਦੇ ਲਵੀ ਹੋਊਗਾ, ਪਲੱਸ ਵੀ ਹੋ ਸਕਦਾ, ਥੋੜਾ ਬਹੁਤਾ ਘੱਟ ਵੀ ਸਕਦਾ। ਆਪਾਂ ਨੇ ਗਾੜੀ ਦਾ ਕੰਡਾ ਕਰਿਆ ਨਹੀਂ, ਪਰ ਹੈ ਚੰਗੀ ਹੈ ਗਾੜੀ ਦਾ ਦੁੱਧ ਵੀ। ਫਾਸਟ ਲੈਕਟੇਸ਼ਨ ਹੈ ਜੀ ਝੋਟੀ ਦਾ, ਚਾਰ ਦੰਦ ਹੈ। ਆਪਣੇ ਲਕਸ਼ਮੀ dairy farm ਵਾਲੇ ਦੇ ਕੋਹਿਨੂਰ ਬੁੱਲ ਦੀ ਝੋਟੀ ਹੈ ਜੀ, ਚਾਰ ਦੰਦ ਹੈ। ਓਰੀਜਨਲ ਆਪਾਂ ਦਿਖਾ ਵੀ ਦੇਵਾਂਗੇ ਆਪਣਾ ਲਾਸਟ ਮਿਲਕਿੰਗ ਵੇਲੇ। ਚਾਰ ਦੰਦ ਹੈ ਬਿਲਕੁਲ। ਆਪਾਂ ਤੁਹਾਨੂੰ ਅਗਲੇ ਥਣਾਂ ਦਾ ਦੁੱਧ ਵੀ ਦਿਖਾ ਦਾਂਗੇ, ਵਧੀਆ ਦੁੱਧ ਹੈ ਜੀ ਆਪਣਾ। ਗਾੜੀ ਦਾ ਦੁੱਧ ਵੀ ਚੰਗਾ ਹੈ। ਬਾਕੀ ਲਾਈਵ ਆਪਾਂ ਚਾਰ ਟਾਈਮ ਚਲਾਵਾਂਗੇ ਜੀ, ਕੋਈ ਨੈਟਵਰਕ ਦੀ ਪ੍ਰੋਬਲਮ ਆ ਗਈ ਜਾਂ ਕੋਈ ਹੋਰ ਆ ਗਈ, ਉਹ ਅਲੱਗ ਗੱਲ ਹੈ। ਬਾਕੀ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਿਓ ਜੀ, ਤੁਹਾਨੂੰ ਇਸ ਤਰ੍ਹਾਂ ਹੀ ਦਿਖਾਉਂਦੇ ਰਹਾਂਗੇ ਚੰਗੀ ਚੰਗੀ ਝੋਟੀਆਂ ਦੀ ਵੀਡੀਓ। ਅਗਾੜੀ ਦਾ ਦੁੱਧ ਵੀ ਦਿਖਾ ਦਿਓ ਜੀ, ਬਹੁਤ ਵਧੀਆ ਅਗਾੜੀ ਹੈ ਇਹਦੀ ਝੋਟੀ ਦੀ। ਆਹ ਦੇਖ ਸਕਦੇ ਹੋ ਤੁਸੀਂ, ਜੇ ਕੈਮਰੇ 'ਚ ਆਉਂਦਾ ਹੋਊਗਾ, ਥੋੜਾ ਜਿਹਾ ਹਨੇਰਾ ਪੈਂਦਾ।
ਬਾਕੀ ਸਵੇਰ ਨਾਲੋਂ ਹਲੇ ਟਾਈਮ ਵੀ ਪਹਿਲਾਂ ਕੱਢ ਰਹੇ ਹਾਂ ਜੀ ਆਪਾਂ ਧਾਰ। ਸਹੀ ਆਪਾਂ ਨੇ ਛੇ ਵਜੇ ਸਟਾਰਟ ਕਰੀ ਹੈ ਮਿਲਕਿੰਗ, ਬੱਚਾ ਛੇ ਵਜੇ ਛੱਡਤਾ ਜੀ ਆਪਾਂ ਨੇ। ਇੱਕ ਦੋ ਮਿੰਟ ਉਰਾਂ ਪਰਾਂ ਹੋਊਗਾ ਜੀ। ਲੈ ਬੇਟਾ ਧਾਰ ਲੈ ਲੈ। ਬਾਕੀ ਮੇਨ ਗੱਲ ਚਵਾਈ ਦੀ ਬਹੁਤ ਵਧੀਆ ਜੀ, ਸੀਲ ਹੈ, ਠੰਡੀ ਝੋਟੀ, ਕੋਈ ਅੱਛ ਵੀ ਨਹੀਂ ਕਰਦੀ, ਕੋਈ ਓਪਰਾ ਨਹੀਂ ਕਰਦੀ ਹੈਗੀ। ਬਾਕੀ ਬਾਈ ਬਾਲਟੀ ਵਾਲਾ ਤੁਸੀਂ ਦੱਸਿਓ, ਆਪਾਂ ਨੇ ਪਹਿਲਾਂ ਹੀ ਕੰਡਾ ਕਰ ਲਿਆ ਜੀ, ਵੀ ਬਾਅਦ ਚੋਂ ਐਵੇਂ ਝੱਗ ਪੂੰਝਦੇ ਫਿਰੀ ਜਾਂਦੇ, ਪਾਣੀ ਆਪਾਂ ਨੇ ਬਾਲਟੀ 'ਚ ਪਾਇਆ ਨਹੀਂ, ਅਲੱਗ ਤੋਂ ਲੈ ਲਿਆ ਤੀ ਡੱਬੇ ਨਾਲ ਇਹਦੇ ਥਣ ਧੋਤੇ, ਵੀ ਬਾਅਦ 'ਚ ਫਿਰ ਆਪਾਂ ਊਂ ਐਵੇਂ ਇੱਕ ਇੱਕ ਗ੍ਰਾਮ ਝੱਗ ਪਿੱਛੇ ਉਹ ਕਰਦੇ ਰਹਿੰਦੇ ਹਾਂ। ਚਲੋ ਕੋਈ ਗੱਲ ਨਹੀਂ, ਆਪਾਂ ਜੇ ਅਲੱਗ ਬਾਲਟੀ ਲੈਣੀ ਆ ਤਾਂ ਆਪਾਂ ਦੁਬਾਰੇ ਮਿਲਕਿੰਗ 'ਚ ਹੋਰ ਬਾਲਟੀ ਵੀ ਲੈ ਲਾਂਗੇ ਖਾਲੀ। ਬਾਕੀ ਬਾਈ ਪਹਿਲੇ ਸੂਏ ਕਹਿੰਦੇ ਝੋਟੀ ਵੱਧਦੀ ਹੈ, ਪੈਂਤੀ ਚਾਲੀ ਦਿਨਾਂ ਤੱਕ ਦੁੱਧ ਵੱਧਦੀ ਹੈ ਝੋਟੀ। ਕੈਮਰਾ ਨਾ ਪਰਾਂ ਕਰਿਓ ਜਮਾਂ। ਹਲੇ ਮੈਲਾ ਮੂਲਾ ਕੁਛ ਨਹੀਂ ਸਿੱਟਣ ਲੱਗੀ ਜੀ ਇਹ। ਆਪਾਂ ਨੇ ਖੁਰਾਕ ਵੀ ਬਾਰਾਂ ਤੇਰਾਂ ਪੰਦਰਾਂ ਦਿਨਾਂ ਤੋਂ ਬਾਅਦ ਇਹ ਸਟਾਰਟ ਕਰੀ ਹੈ ਜੀ, ਹਜੇ ਥੋੜ੍ਹੀ ਦਿਨ ਹੋਏ ਨੇ। ਬਾਹਲਾ ਵੀ ਨਹੀਂ ਪਾਉਂਦੇ ਵੀ ਕਈ ਵਾਰੀ ਪਸ਼ੂ ਖਾਣਾ ਪੀਣਾ ਛੱਡ ਦਿੰਦਾ, ਜ਼ਿਆਦਾ ਧੱਕਾ ਕਰਦੇ ਹਾਂ ਆਪਾਂ। ਬਾਕੀ ਲਾਈਵ ਵੀ ਬਈ ਆਪਾਂ ਨੇ ਪਹਿਲਾਂ ਹੀ ਕਰਾਤਾ ਵੀ ਆਪਾਂ ਅਣਜਾਣ ਆ, ਕਈ ਵਾਰੀ ਪਸ਼ੂ ਨਾਲ ਧੱਕਾ ਕਰ ਜਾਂਦੇ ਖਾਣ ਪੀਣ 'ਚ, ਕਈ ਵਾਰੀ ਪਿੱਛੇ ਹਟ ਜਾਂਦਾ, ਫਿਰ ਆਪਣੇ ਮਨ 'ਚ ਰਹਿ ਜਾਂਦੀ ਹੈ ਗੱਲ। ਆਪਾਂ ਨੇ ਦੂਜੀ ਝੋਟੀ ਮੱਝ ਦਾ ਵੱਡੀ ਦਾ ਆਪਣਾ ਪੱਚੀ ਤੋਂ ਵੀ ਪਲੱਸ ਦੁੱਧ ਦੇਖਿਆ ਜੀ ਆਪਾਂ, ਪਰ ਲਾਈਵ ਨਹੀਂ ਚਲਾ ਸਕੇ, ਫਿਰ ਅਗਲੇ ਨੂੰ ਵਿਸ਼ਵਾਸ ਜਿਹਾ ਨਹੀਂ ਹੁੰਦਾ ਲਾਈਵ ਤੋਂ ਬਿਨਾਂ, ਅਗਲੇ ਨੂੰ ਹੋ ਜਾਂਦਾ ਵੀ ਐਵੇਂ ਹੀ ਬੋਲੀ ਜਾਂਦੇ ਨੇ। ਉਹਦਾ ਰਿਕਾਰਡ ਵੀ ਹੈ ਜੀ ਆਪਣਾ ਸਰਕਾਰੀ ਦਾ, ਵੱਡੀ ਮੱਝ ਦਾ, ਪਿੱਛੇ ਉਹਦੇ ਵੀ ਐਚ ਐਲ ਡੀ ਵੀ ਦਾ ਮੇਲ ਕਾਫ ਹੈ ਜੀ। ਬਾਕੀ ਦੇਖ ਸਕਦੇ ਹੋ ਤੁਸੀਂ, ਚੰਗੀ ਬਲੱਡ ਲਾਈਨ ਦਾ ਇਹੀ ਫਾਇਦਾ, ਜਿਵੇਂ ਆਪਾਂ ਝੋਟੀ ਦੇ ਥੱਲੇ ਬੈ ਬੈਠ ਕੇ ਬੋਲੀ ਜਾਂਦੇ, ਨਹੀਂ ਪਸ਼ੂ ਹੀ ਅੱਚ ਵੀ ਕਰਨ ਲੱਗ ਜਾਂਦਾ। ਬਹੁਤ ਠੰਡੀ ਸੀਲ ਝੋਟੀ ਹੈ ਜੀ। ਬਾਕੀ ਬਾਈ ਸਵੇਰੇ ਜੁੜਿਓ ਸਾਰੇ, ਸਵੇਰੇ ਛੇ ਵਜੇ ਆਪਾਂ ਲਾਈਵ ਚਲਾ ਦਾਂਗੇ ਝੋਟੀ ਦੀ, ਸਾਰੇ ਦੇਖਿਓ। ਬਾਕੀ ਹੋਰ ਵੀ ਬਾਈ ਕਿਸੇ ਨੂੰ ਚੰਗਾ ਸ਼ੌਂਕ ਲੱਗਦਾ, ਆਪਾਂ ਨੇ ਤਾਂ ਹੀ ਚਲਾਈ ਹੈ। ਬਾਕੀ ਹੋਰ ਪਿੰਡ 'ਚ ਕਿਸੇ ਨੂੰ ਸ਼ੌਂਕ ਜਾਗੂਗਾ ਦੇਖ ਕੇ, ਵਧੀਆ ਗੱਲ ਹੈ ਜੀ। ਆਪਾਂ ਧੰਨਵਾਦ ਕਰਾਂਗੇ ਹਰੇਕ ਦਾ, ਜੁੜਨ ਵਾਲੇ ਬਾਈਆਂ ਦਾ।
ਬਾਕੀ ਬਾਈ ਆਪਾਂ ਲਾਸਟ ਤੇ ਤੁਹਾਨੂੰ ਖਾਲੀ ਥਣਾਂ ਦੀ ਵੀਡੀਓ ਦਿਖਾਵਾਂਗੇ। ਕਿਤੇ ਐਂ ਹੋ ਜਾਂਦਾ ਕਈ ਵਾਰੀ ਨਾ ਵੀ ਦੁੱਧ ਛੱਡਤਾ ਹੋਣਾ ਥਣਾਂ 'ਚ, ਅਗਲੇ ਟਾਈਮ ਵਾਸਤੇ ਖਾਲੀ ਦੀ ਮਿਲਕਿੰਗ ਹੈ। ਸਵੇਰ ਤੋਂ ਆਪਾਂ ਤਿੰਨ ਮਿਲਕਿੰਗ ਐਨ ਸਹੀ ਚਲਾਵਾਂਗੇ ਜੀ। ਵੱਧ ਘੱਟ ਤੁਹਾਡੇ ਸਾਹਮਣੇ ਹੋਊਗਾ, ਜਿੰਨਾ ਵੀ ਕਰਦੀ ਹੈ ਝੋਟੀ, ਵਧੇ ਘਟੇ ਉਹ ਤੁਹਾਡੇ ਸਾਹਮਣੇ। ਐ ਨਹੀਂ ਵੀ ਆਪਾਂ ਮਿਲਕਿੰਗ ਬੰਦ ਕਰ ਦਾਂਗੇ। ਜੇ ਕੋਈ ਕੁਦਰਤੀ ਦਿੱਕਤ ਆ ਗਈ ਬਾਈ, ਕੋਈ ਕਹਿ ਨਹੀਂ ਸਕਦੇ, ਕੋਈ ਕੰਮ ਹੋ ਜੇ, ਕੋਈ ਹੋਰ ਹੋ ਜੇ। ਬਾਕੀ ਕਿਸੇ ਨੇ ਬਾਈ ਅੱਜ ਤੱਕ ਮੇਰਾ ਖਿਆਲ ਵੀਹ ਇੱਕੀ ਦਿਨਾਂ ਤੱਕ ਲਾਈਵ ਮਿਲਕਿੰਗ ਸੂਈ ਹੋਵੇ ਝੋਟੀ ਚਲਾਈ ਵੀ ਨਹੀਂ ਹੋਣੀ, ਆਪਾਂ ਨੇ ਤਾਂ ਜਲਦੀ ਹੀ ਚਲਾਤੀ। ਬਾਕੀ ਤੁਹਾਨੂੰ ਥੋੜ੍ਹਾ ਜਿਹਾ ਹਨੇਰਾ ਪੈਂਦਾ, ਆਪਾਂ ਦੂਜੇ ਫੋਨ ਦੀ ਲਾਈਟ ਲਾ ਕੇ ਖਾਲੀ ਥਣ ਦਿਖਾ ਦਾਂਗੇ। ਲੈ ਪੁੱਤ ਲੈ। ਬਾਕੀ ਝੋਟੀ ਤੁਸੀਂ ਦੇਖ ਲਈ ਜੀ, ਬਹੁਤ ਸ਼ਾਂਤ ਝੋਟੀ ਹੈ। ਬਾਕੀ ਬਈ ਆਪਾਂ ਲਾਈਵ ਚਲਾ ਕੇ ਆਪ ਹੀ ਧਾਰ ਕੱਢ ਰਹੇ ਹਾਂ, ਆਪਾਂ ਤੋਂ ਕਮੈਂਟਾਂ ਦੇ ਜਵਾਬ ਨਹੀਂ ਜੋ ਦਿੱਤੇ ਜਾਂਦੇ। ਸਹੀ ਚੱਲ ਰਿਹਾ ਹੋਣਾ ਲਾਈਵ, ਕੋਈ ਕੁਦਰਤੀ ਦਿੱਕਤ ਨਾ ਆ ਜੇ, ਇਸ ਕਰਕੇ ਆਪਾਂ ਦੂਜੇ ਫੋਨ ਤੋਂ ਵੀਡੀਓ ਬਣਾ ਰਹੇ ਹਾਂ। ਨਹੀਂ ਤਾਂ ਬਾਈ ਆਪਣੇ ਕੋਲ ਜ਼ਿਆਦਾ ਫੋਨ ਵੀ ਨਹੀਂ ਹੈਗੇ, ਵਧੀਆ ਕੈਮਰਾ ਵੀ ਨਹੀਂ ਹੈਗਾ ਦੂਜੇ ਪੱਤਰਕਾਰਾਂ ਵਾਂਗੂ, ਆਪਣਾ ਤਾਂ ਸਾਦਾ ਜਿਹਾ ਕੰਮ ਹੈ। ਦੇਖ ਸਕਦੇ ਹੋ ਤੁਸੀਂ ਖਾਲੀ, ਆਪਾਂ ਤੁਹਾਨੂੰ ਥਣ ਦਿਖਾਉਣਾ ਮੈਂ ਦੂਜੇ ਫੋਨ ਦੀ ਲਾਈਟ ਲਾ ਕੇ। ਬਾਕੀ ਝੋਟੀ ਡਰ ਨਾ ਜਾਵੇ ਲਾਈਟ ਦੇ ਚਾਨਣ ਕਰਕੇ। ਦੇਖ ਸਕਦੇ ਹੋ ਤੁਸੀਂ ਬਿਲਕੁਲ ਖਾਲੀ ਨੇ, ਥੋੜ੍ਹਾ ਜਿਹਾ ਉੱਪਰ ਕਰਦੀ ਹੈ ਇਸ ਤਰ੍ਹਾਂ, ਡਰਦਾ ਪਸ਼ੂ ਵੀ ਫੋਨ ਦੀ ਲਾਈਟ ਕਾਹਤੋਂ ਲਾ ਲਈ। ਦੇਖ ਸਕਦੇ ਹੋ ਤੁਸੀਂ ਬਿਲਕੁਲ ਖਾਲੀ ਥਣ ਨੇ ਜੀ। ਬਾਕੀ ਬਾਈ ਓਕੇ ਕਰ ਦਿਓ ਜਿਹੜੇ ਨੂੰ ਤਸੱਲੀ ਹੈ, ਓਕੇ ਲਿਖ ਕੇ ਭੇਜੋ ਤੁਸੀਂ। ਦੇਖੋ ਜੀ ਸਾਰੇ ਥਣ ਖਾਲੀ ਨੇ ਜਮਾਂ ਬਿਲਕੁਲ, ਤੁਸੀਂ ਦੇਖ ਸਕਦੇ ਹੋ। ਡਰ ਨਾ ਜਾਵੇ ਪੁੱਤ, ਦਿਖਾ ਦਿਓ ਜੀ। ਚਲ ਆ ਬਾਲਟੀ ਤੇ ਮਾਰੋ ਕੈਮਰਾ, ਹੁਣ ਬਾਲਟੀ ਤੇ ਰੱਖਿਓ। ਬਾਕੀ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਹੁਣ ਕੰਡਾ ਕਰਕੇ। ਆਹ ਦੇਖ ਸਕਦੇ ਹੋ ਤੁਸੀਂ ਅੱਠ ਸੌ ਦਸ ਗ੍ਰਾਮ ਆਪਣਾ ਬਾਲਟੀ ਦਾ weight ਹੋਇਆ ਤੀ। ਆਹ ਬਾਲਟੀ ਤੇ ਕੈਮਰਾ ਰੱਖਿਓ, ਬਾਲਟੀ ਤੇ, ਬਾਲਟੀ ਤੇ ਦੇਖੋ ਜੀ ਤੇ ਆਹ ਹੋ ਗਿਆ ਜੀ ਆਪਣਾ ਸੱਤ ਕਿਲੋ ਸੱਤ ਸੌ ਛੱਤੀ ਗ੍ਰਾਮ ਇਹ ਦੁੱਧ ਦਾ weight ਹੈ ਜੀ, ਤੁਸੀਂ ਦੇਖ ਸਕਦੇ ਹੋ। ਸੱਤ ਕਿਲੋ ਸੱਤ ਸੌ ਗ੍ਰਾਮ, ਸੱਤ ਸੌ ਛੱਤੀ ਗ੍ਰਾਮ ਦੁੱਧ ਹੋਇਆ ਜੀ। ਬਾਲਟੀ ਦਾ weight ਆਪਾਂ ਨੇ ਪਹਿਲਾਂ ਕਿਹਾ ਹੋਇਆ, ਅੱਠ ਸੌ ਦਸ ਗ੍ਰਾਮ ਦੀ ਬਾਲਟੀ ਉਹ ਕੱਟ ਚੁੱਕੀ ਹੈ। ਇਹ ਬਾਲਟੀ ਦਾ weight ਨਹੀਂ ਹੈਗਾ ਜੀ ਵਿੱਚ ਖਾਲੀ, ਇਹ ਇਕੱਲੇ ਦੁੱਧ ਦਾ weight ਹੈ ਸੱਤ ਕਿਲੋ ਸੱਤ ਸੌ ਛੱਤੀ ਗ੍ਰਾਮ। ਬਾਕੀ ਤੁਹਾਨੂੰ ਆਪਾਂ ਨੂੰ ਦੂਜੇ ਬੱਟੇ ਮਿਲੇ ਨਹੀਂ ਹੈਗੇ ਜਿਹੜੇ ਆਪਣੇ ਨਵੇਂ ਨੇ, ਪੁਰਾਣੇ ਬੱਟੇ ਨੇ ਇਹ। ਤੁਹਾਨੂੰ ਦਿਖਾਉਂਦੇ ਆਪਾਂ। ਇਹ ਨੌ ਸੌ ਗ੍ਰਾਮ ਦਾ ਬੱਟਾ ਜਿਹੜਾ ਆਪਣੇ ਪੁਰਾਣੇ ਬੱਟੇ ਹੁੰਦੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਨੌ ਸੌ ਗ੍ਰਾਮ ਪਾ ਕੇ ਤੁਹਾਨੂੰ ਪਤਾ ਲੱਗ ਜੂਗਾ, ਜੋੜ ਲਾ ਲਿਓ ਤੁਸੀਂ। ਅੱਠ ਕਿਲੋ ਛੇ ਸੌ ਅਠੱਤੀ ਗ੍ਰਾਮ ਹੋ ਗਿਆ ਤੇ ਆਹ ਇਹ ਅਠਾਰਾਂ ਸੌ ਗ੍ਰਾਮ ਦਾ ਜੀ। ਦੇਖੋ ਤੁਸੀਂ, ਦਸ ਕਿਲੋ ਚਾਰ ਸੌ ਛਿਆਲੀ ਗ੍ਰਾਮ ਟੋਟਲ ਹੋ ਗਿਆ ਇਹ। ਦੇਖੋ ਜੀ, ਸੱਤ ਕਿਲੋ ਸੱਤ ਸੌ ਅਠੱਤੀ ਗ੍ਰਾਮ ਦੁੱਧ ਹੋਇਆ ਜੀ ਆਪਣਾ। ਇਹ ਆਪਾਂ ਨੇ ਕੰਡਾ ਕਰਿਆ ਛੇ ਵੱਜ ਕੇ ਚੌਦਾਂ ਮਿੰਟਾਂ ਤੇ, ਦਿਖਾ ਸਕਦੇ ਹੋ। ਛੇ ਵਜੇ ਲਾਈ ਮਿਲਕਿੰਗ ਸਟਾਰਟ ਕਰੀ ਤੀ। ਦੇਖੋ ਜੀ।
ਦਿਖਾਈ ਡੈਡੀ।
ਠੀਕ ਹੈ, ਧੰਨਵਾਦ ਦੋਸਤੋ, ਸਵੇਰੇ ਜੁੜਿਓ ਸਾਰੇ।
ਖਾਲੀ ਬਾਲਟੀ ਚ ਪਾ ਕੇ ਦਿਖਾ ਦੇ ਭਰਤ ਕਰਾਂ।
ਬਾਕੀ ਬਾਈ ਆਪਾਂ ਨੇ ਬਾਲਟੀ ਦਾ weight ਪਹਿਲਾਂ ਕਰਤਾ, ਜੇ ਤੁਸੀਂ ਕਹਿੰਦੇ ਹੋ ਤਾਂ ਖਾਲੀ ਬਾਲਟੀ ਵੀ ਦਿਖਾ ਦਿੰਨੇ ਆਪਾਂ। ਮੈਂ ਦਿਖਿਆ ਨਾ ਕੈਮਰਾ ਤੇ ਬਾਲਟੀ ਤੇ ਰੱਖੂ, ਖਾਲੀ ਬਾਲਟੀ ਦਈਓ ਤੁਹਾਨੂੰ ਦਿਖਿਆ ਜੀ ਆਪਾਂ ਖਾਲੀ ਬਾਲਟੀ। ਦੇਖ ਸਕਦੇ ਹੋ ਤੁਸੀਂ, ਬਾਲਟੀ ਬਿਲਕੁਲ ਖਾਲੀ ਹੈ, ਦਿਖਾ ਸਕਦੇ ਹੋ। ਚਲੇ ਤਾਂ ਜ਼ੀਰੋ ਹੋ ਜੂਗੀ ਖਾਲੀ ਦਾ, ਕੋਈ ਚੱਕਰ ਨਹੀਂ। ਦੇਖ ਸਕਦੇ ਹੋ ਜੀ ਤੁਸੀਂ, ਖਾਲੀ ਬਾਲਟੀ ਹੈ ਇਹ, ਆਪਾਂ ਨੇ ਜ਼ੀਰੋ ਕਰਤੀ ਜੀ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਦੂਜਾ ਦੁੱਧ ਦਿਖਾ ਦਿੰਨੇ ਆ ਤੁਹਾਨੂੰ ਮੱਝ ਦਾ ਪਾ ਕੇ ਇਹ 'ਚ। ਦੇਖ ਸਕਦੇ ਹੋ ਤੁਸੀਂ, ਇਹ ਤੇ ਹੋਇਆ ਜੀ ਸੱਤ ਕਿਲੋ ਸੱਤ ਸੌ ਚੌਵੀ ਗ੍ਰਾਮ ਦੁੱਧ ਹੋਇਆ।
ਸੱਤ ਸੌ ਚੌਵੀ।
ਚਾਹੇ ਸੱਤ ਕਿਲੋ ਸੱਤ ਸੌ ਚੌਵੀ ਲਾ ਲਿਓ, ਚਾਹੇ ਕਿੰਨਾ ਮਰਜ਼ੀ ਲਾ ਲਿਓ, ਤੁਹਾਡੇ ਸਾਹਮਣੇ ਹੈ ਜੀ ਦੁੱਧ। ਠੀਕ ਹੈ, ਧੰਨਵਾਦ ਦੋਸਤੋ, ਕਰ ਦੋ ਓਕੇ।